ਹਮ ਮੂਰਖ ਮੁਗਧ ਸ਼ਰਨਾਗਤੀ ਕਰ ਕਿਰਪਾ ਮੇਲੇ ਹਰ ਸੋਏ। I am foolish and ignorant. I seek your sanctuary. Please be merciful and unite me with the Lord. ਹਮ ਮੂਰਖ ਮੁਗਧ ਸ਼ਰਨਾਗਤੀ। ਪ੍ਰਮਾਤਮਾ, ਮੈਂ ਦੁਨੀਆ ਭਰ ਦਾ ਮੂਰਖ ਇਨਸਾਨ ਹਾਂ, ਮੈਂ ਬੂਝੜ ਇਨਸਾਨ ਆ, ਮੈਨੂੰ ਕੁਝ ਨਹੀਂ ਆਉਂਦਾ, ਮੈਂ ਨਿਕੰਮਾ ਆ, ਮੈਂ ਬੇਵਕੂਫ ਹਾਂ। ਤੁਸੀਂ ਕਿਰਪਾ ਕਰੋ, ਸ਼ਰਨਾਗਤੀ, ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਹਮ ਮੂਰਖ ਮੁਗਧ ਸ਼ਰਨਾਗਤੀ ਕਰ ਕਿਰਪਾ ਮੇਲੇ ਹਰ ਸੋਏ। ਕਿਰਪਾ ਕਰੋ, ਮੈਨੂੰ ਆਪਣੀ ਤਰਸ ਨਾਲ, ਆਪਣੀ ਤੁਸੀਂ ਦ੍ਰਿਸ਼ਟੀ ਦੇ ਨਾਲ ਆਪਣੀ ਗਰੁੱਪ 'ਚ, ਆਪਣੀ ਯੂਨਿਟੀ 'ਚ ਮਿਲਾ ਲਓ। ਮੈਨੂੰ ਬੇਵਕੂਫੀਆਂ ਹਰਕਤਾਂ ਕਰਨ ਤੋਂ ਕੱਢ ਲਓ, ਮੇਰਾ ਜੀਵਨ ਸਫਲ ਕਰ ਦਿਓ, ਮੇਰੇ ਵਿੱਚੋਂ ਮੈਂ ਮੁਕਾ ਦਿਓ। ਸਤਿਗੁਰੂ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੈਨੂੰ ਰੋਸ਼ਨੀ ਬਖਸ਼ ਦਿਓ, ਮੈਂ ਸਾਰਿਆਂ ਦਾ ਭਲਾ ਕਰਾਂ। ਇਹ ਮੈਸੇਜ ਸਾਰੇ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।